ਇਹ Sidh Gosht ਦਾ ਦੂਸਰਾ ਭਾਗ ਹੈ। ਸੱਤਾਂ ਵਿੱਚੋਂ, ਸੱਤਾਂ ਭਾਗਾਂ ਵਿੱਚੋਂ ਇਹ ਦੂਸਰਾ ਭਾਗ ਹੈ। ਪਹਿਲਾਂ ਅਸੀਂ ਪਹਿਲੇ ਭਾਗ ਦੀ ਥੋੜ੍ਹੀ ਜਿਹੀ ਸਮੀਖਿਆ ਕਰਾਂਗੇ। ਇਹ ਗੋਸ਼ਟ ਬਾਬਾ ਨਾਨਕ ਜੀ ਦੀ ਜ਼ੁਬਾਨੀ ਹੈ। ਬਾਬਾ ਨਾਨਕ ਜੀ ਆਖਦੇ ਹਨ, ਜੋਗੀ ਮੈਨੂੰ ਆਖਦੇ ਹਨ, ਸਾਡਾ ਜੋਗੀ ਮਤ ਜੋਗੀਆਂ ਦੇ 12 ਪੰਥਾਂ ਵਿੱਚੋਂ ਇੱਕ ਹੈ। ਤੂੰ ਸਾਡੇ ਪੰਥ ਨੂੰ ਧਾਰਨ ਕਰ ਅਤੇ ਜੋਗੀਆਂ ਵਾਲਾ ਲਿਬਾਸ, ਮੁੰਦਰਾਂ, ਝੋਲੀ, ਖਿੰਥਾ ਪਹਿਨ। ਜੋਗ ਦੀ ਵਿਧੀ ਨਾਲ ਮਨ ਸਮਝ ਜਾਂਦਾ ਹੈ। ਹੇ ਪੁਰਖ, ਚੋਟਾਂ ਖਾਣ ਤੋਂ ਬਚ ਜਾਂਦਾ ਹੈ। ਉੱਤਰ ਬਾਬਾ ਨਾਨਕ ਜੀ ਜੋਗੀਆਂ ਦੇ ਇਸ ਪੇਸ਼ਕਸ਼ ਦਾ ਉੱਤਰ ਦਿੰਦੇ ਹਨ। ਜੋ ਜੋਗ ਦਾ ਤਰੀਕਾ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ, ਉਹ ਰਸਤਾ ਸਿਰਫ ਗੁਰਮੁਖ ਹੀ ਜਾਣਦਾ ਹੈ। ਗੁਰਮੁਖ ਅੰਤਰ ਸ਼ਬਦ ਨਾਲ ਜੁੜਿਆ ਹੁੰਦਾ ਹੈ। ਅੰਤਰ ਸ਼ਬਦ ਨਿਰੰਤਰ, ਜੋ ਹਰ ਜੀਵ ਅੰਦਰ ਲਗਾਤਾਰ ਵੱਜਣ ਵਾਲੀ ਧੁਨੀ ਝਨਕਾਰ ਹੈ। ਉਹ ਧੁਨੀ ਝਨਕਾਰ ਨੂੰ ਮੁੰਦਰਾਂ ਬਣਾ, ਜੋ ਮਨ ਨੂੰ ਹੀ ਪਾਈਆਂ ਜਾ ਸਕਦੀਆਂ ਹਨ, ਤਨ ਨੂੰ ਨਹੀਂ, ਭਾਵ ਕੰਨਾਂ ਨੂੰ ਨਹੀਂ। ਇਸ ਵਾਸਤੇ ਤੈਨੂੰ ਹਉਮੈ, ਮਮਤਾ, ਕਾਮ, ਕ੍ਰੋਧ ਅਤੇ ਹੰਕਾਰ ਛੱਡਣੇ ਪੈਣਗੇ, ਭਾਵ ਮਾਇਆ ਮਮਤਾ ਵਿੱਚੋਂ ਬਾਹਰ ਨਿਕਲਣਾ ਪਵੇਗਾ। ਤਦ ਗੁਰੂ ਦੇ ਸ਼ਬਦ ਦੀ ਸਮਝ ਆਵੇਗੀ, ਗਿਆਤ ਹੋਵੇਗੀ। ਖਿੰਥਾ ਝੋਲੀ ਇੱਕ ਕੱਪੜੇ ਦੇ ਟੁਕੜੇ ਨੂੰ ਥੈਲੀ ਵਿੱਚ ਪਾਈ ਨੂੰ ਕਫਨ ਹੀ ਕਹਿੰਦਾ ਹੈ। ਮੈਂ ਮੌਤ ਨੂੰ ਯਾਦ ਰੱਖਦਾ ਹਾਂ। ਇਸ ਦੀ ਜਗ੍ਹਾ ਪ੍ਰਭੂ ਨਾਮ ਨੂੰ ਹਿਰਦੇ ਅੰਦਰ ਯਾਦ ਕਰ। ਹੇ ਨਾਨਕ, ਸਭ ਵਿੱਚ ਵਸਣ ਵਾਲਾ ਪ੍ਰਭੂ ਪਾਰ ਉਤਾਰਾ ਕਰਦਾ ਹੈ। ਪਹਿਲੇ ਭਾਗ ਵਿੱਚ ਬਾਬਾ ਨਾਨਕ ਜੀ ਨੇ 11 ਪ੍ਰਸ਼ਨਾਂ ਦੇ ਉੱਤਰ ਦਿੱਤੇ ਸਨ। ਹੁਣ ਇਹ ਦੂਸਰੇ ਭਾਗ ਵਿੱਚ 12ਵੇਂ ਪ੍ਰਸ਼ਨ ਤੋਂ ਪ੍ਰਸ਼ਨ ਸ਼ੁਰੂ ਹੁੰਦੇ ਹਨ। ਪ੍ਰਸ਼ਨ: ਕਵਣ ਸੁ ਗੁਪਤਾ, ਕਵਣ ਸੁ ਮੁਕਤਾ, ਕਵਣ ਸੁ ਅੰਤਰ ਬਾਹਰ ਜੁਗਤਾ, ਕਵਣ ਸੁ ਆਵੇ, ਕਵਣ ਸੁ ਜਾਏ, ਕਵਣ ਸੁ ਤ੍ਰਿਭੁਵਨ ਰਹਿਆ ਸਮਾਏ।
ਕਵਣ ਸੁ ਗੁਪਤਾ ਕਵਣ ਸੁ ਮੁਕਤਾ। ਕੌਣ ਹੈ ਕਵਣ ਸੁ ਗੁਪਤਾ, ਕੌਣ ਹੈ ਜੋ ਦਿਸਦਾ ਨਹੀਂ। ਕਵਣ ਸੁ ਮੁਕਤਾ, ਕੌਣ ਹੈ ਜੋ ਬੰਦ ਖਲਾਸ ਹੈ। ਕੌਣ ਹੈ ਜੋ ਦਿਸਦਾ ਨਹੀਂ? ਉੱਤਰ, ਘਟ ਘਟ ਗੁਪਤਾ, ਜੋ ਹਰੇਕ ਜੀਵ ਅੰਦਰ ਵਸਣ ਵਾਲਾ, ਜੋ ਹਰੇਕ ਜੀਵ ਅੰਦਰ ਵਸਣ ਵਾਲਾ ਪਰ ਉਸ ਨੂੰ ਦਿਸਦਾ ਨਹੀਂ, ਉਹ ਸੁਆਮੀ ਪ੍ਰਭੂ ਹੈ। ਕਵਣ ਸੁ ਮੁਕਤਾ, ਕੌਣ ਹੈ ਜੋ ਬੰਦ ਖਲਾਸ ਹੈ। ਗੁਰਮੁਖ ਮੁਕਤਾ, ਗੁਰੂ ਸਮਰਪਿਤ, ਜੋ ਗੁਰੂ ਦੇ ਚਰਨੀ ਲੱਗਾ ਹੋਇਆ ਹੈ, ਭਾਵ ਪ੍ਰਭੂ ਦੇ ਚਰਨੀ ਲੱਗਾ ਹੋਇਆ, ਉਹ ਬੰਦ ਖਲਾਸ ਹੈ। ਪ੍ਰਸ਼ਨ ਹੈ, ਕਵਣ ਸੁ ਅੰਤਰ ਬਾਹਰ ਜੁਗਤਾ। ਉਹ ਕੌਣ ਹੈ ਜੋ ਜੀਵ ਦੇ ਅੰਦਰ ਵੀ ਅਤੇ ਬਾਹਰ ਵੀ ਮੌਜੂਦ ਹੈ? ਉੱਤਰ ਹੈ, ਅੰਤਰ ਬਾਹਰ ਸ਼ਬਦ ਸੁ ਜੁਗਤਾ। ਪ੍ਰਭੂ ਦਾ ਨਾਮ ਜੋ ਸਾਰੀ ਸ੍ਰਿਸ਼ਟੀ ਦਾ ਆਧਾਰ ਹੈ, ਉਹ ਸ਼ਬਦ ਪ੍ਰਭੂ ਦਾ ਨਾਮ ਜਿਸ ਤੋਂ ਓਪਤ ਪਰਲੋ ਓਪਤ ਹੋਈ, ਜੀਵ ਦੇ ਅੰਦਰ ਵੀ ਮੌਜੂਦ ਹੈ ਅਤੇ ਬਾਹਰ ਸਾਰੀ ਸ੍ਰਿਸ਼ਟੀ ਵਿੱਚ ਵੀ ਮੌਜੂਦ ਹੈ। ਨਾਮ ਦੇ ਧਾਰੇ ਸਗਲੇ ਜੰਤ, ਨਾਮ ਦੇ ਧਾਰੇ ਖੰਡ ਬ੍ਰਹਮੰਡ, ਨਾਮ ਦੇ ਧਾਰੇ ਸਿਮਰਤ ਵੇਦ ਪੁਰਾਨ, ਨਾਮ ਕੇ ਧਾਰੇ ਸੁਣਨ ਗਿਆਨ ਧਿਆਨ, ਨਾਮ ਕੇ ਧਾਰੇ ਅਗਾਸ ਪਤਾਲ, ਨਾਮ ਕੇ ਧਾਰੇ ਸਗਲ ਆਕਾਰ, ਨਾਮ ਦੇ ਧਾਰੇ ਪੁਰੀਆਂ ਸਭ ਭਵਨ। ਗਉੜੀ ਸੁਖਮਨੀ ਮਹੱਲਾ ਪੰਜਵਾਂ, ਪੰਨਾ 283। ਪ੍ਰਸ਼ਨ ਹੈ, ਕਵਣ ਸੁ ਆਵੇ ਕਵਣ ਸੁ ਜਾਏ। ਕੌਣ ਆਉਂਦਾ ਹੈ, ਕੌਣ ਜਾਂਦਾ ਹੈ? ਉੱਤਰ, ਮਨਮੁਖ ਬਿਨਸੇ ਆਵੇ ਜਾਏ। ਆਪ ਹੁਦਰਾ, ਮਨ ਮਰਜ਼ੀ ਕਰਨ ਵਾਲਾ ਖੱਜਲ ਖਰਾਬ ਹੁੰਦਾ ਹੈ, ਸੰਸਾਰ ਤੋਂ ਜਾਂਦਾ ਹੈ, ਫਿਰ ਜਨਮ ਲੈਂਦਾ ਹੈ, ਆਉਂਦਾ ਹੈ, ਸੰਸਾਰ ਤੋਂ ਮਰ ਕੇ ਜਾਂਦਾ ਹੈ। ਇਸ ਤਰ੍ਹਾਂ ਉਹ ਆਉਂਦਾ ਹੈ, ਫਿਰ ਉਹ ਜਾਂਦਾ ਹੈ, ਜੰਮਣ ਮਰਨ ਦੇ ਗੇੜੇ ਵਿੱਚ ਰਹਿੰਦਾ ਹੈ। ਕਵਣ ਸੁ ਤ੍ਰਿਭਵਨ ਰਹਿਆ ਸਮਾਏ। ਪ੍ਰਸ਼ਨ ਹੈ, ਕਵਣ ਸੁ ਤ੍ਰਿਭਵਨ ਰਹਿਆ ਸਮਾਏ। ਉੱਤਰ ਹੈ, ਨਾਨਕ ਗੁਰਮੁਖ ਸਾਚ ਸਮਾਏ।
ਨਾਨਕ ਗੁਰੂ ਸਮਰਪਿਤ, ਜੋ ਸੁਆਮੀ ਪ੍ਰਭੂ ਦੇ ਚਰਨਾਂ ਵਿੱਚ ਲੀਨ ਹੈ, ਉਹ ਮਾਲਕ ਪ੍ਰਭੂ ਹੀ ਤਿੰਨਾਂ ਲੋਕਾਂ ਵਿੱਚ ਸਮਾਇਆ ਹੋਇਆ ਹੈ। ਨਾਮ ਕੇ ਧਾਰੇ ਆਕਾਸ਼ ਪਤਾਲ, ਨਾਮ ਕੇ ਧਾਰੇ ਸਗਲ ਆਕਾਰ। ਨਾਮ ਵਿੱਚ ਲੀਨ, ਤਿੰਨਾਂ ਲੋਕਾਂ ਵਿੱਚ ਲੀਨ, ਗੁਰਮੁਖ ਤਿੰਨਾਂ ਲੋਕਾਂ ਵਿੱਚ ਹੀ ਲੀਨ ਹੈ। ਅੱਗੇ ਜੋਗੀਆਂ ਦਾ ਪ੍ਰਸ਼ਨ ਹੈ, ਕਿਉ ਕਰ ਬਾਧਾ ਸਰਪਨ ਖਾਧਾ, ਕਿਉ ਕਰ ਖੋਇਆ ਕਿਉ ਕਰ ਲਾਧਾ, ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ, ਇਹ ਤਤ ਵਿਚਾਰੇ ਸੋ ਗੁਰੂ ਹਮਾਰਾ। ਜੋਗੀ ਕਹਿੰਦੇ ਹਨ, ਜਿਹੜਾ ਇਹਨਾਂ ਸਵਾਲਾਂ ਦੇ ਜਵਾਬ ਦੇਵੇਗਾ, ਇਸ ਦੇ ਸਹੀ ਸਹੀ ਸਾਨੂੰ ਸੱਚਾਈ ਦੱਸੇਗਾ, ਅਸੀਂ ਉਹਨੂੰ ਗੁਰੂ ਮੰਨਦੇ ਹਾਂ। ਕਿਉਂ ਕਰ ਬਾਧਾ ਸਰਪਨ ਖਾਧਾ, ਜੀਵ ਕਿਸ ਤਰ੍ਹਾਂ ਬੱਧਾ ਪਿਆ ਹੈ ਕਿ ਮਾਇਆ ਸੱਪਣੀ ਇਸ ਨੂੰ ਖਾਈ ਜਾ ਰਹੀ ਹੈ। ਉੱਤਰ ਹੈ, ਦੁਰਮਤ ਬਾਧਾ ਸਰਪਨ ਖਾਧਾ। ਜੀਵ ਆਪਣੀ ਭੈੜੀ ਮੱਤ ਕਰਕੇ ਬੱਝਾ ਪਿਆ। ਜੀਵ ਮਾਇਆ ਨਾਲ ਬਹੁਤ ਪਿਆਰ ਕਰਦਾ, ਜੋ ਸੰਸਾਰਕ ਵਸਤੂਆਂ ਅੱਖਾਂ ਨਾਲ ਵੇਖਦਾ ਪਾਉਣ ਦੀ ਇੱਛਾ, ਜੋ ਕੰਨਾਂ ਨਾਲ ਸੁਣਦਾ ਪਾਉਣ ਦੀ ਇੱਛਾ, ਖਾਹਿਸ਼ਾਂ ਨਾਲ ਭਰਿਆ, ਮਾਇਆ ਨਾਲ ਪਿਆਰ ਵਿੱਚ ਬੱਝਾ। ਉਸ ਨੂੰ ਹੋਸ਼ ਨਹੀਂ, ਪਤਾ ਹੀ ਨਹੀਂ ਸੱਪਣੀ ਉਸ ਨੂੰ ਖਾਈ ਜਾ ਰਹੀ ਹੈ। ਕਿਉਂ ਕਰ, ਪ੍ਰਸ਼ਨ ਹੈ ਜੋਗੀਆਂ ਦਾ, ਕਿਉਂ ਕਰ ਖੋਇਆ ਤੇ ਕਿਉਂ ਕਰ ਲਾਧਾ। ਜੀਵ ਆਪਣਾ ਨੁਕਸਾਨ ਕਿਵੇਂ ਕਰੀ ਜਾ ਰਿਹਾ ਹੈ ਤੇ ਕਿਵੇਂ ਫਾਇਦਾ ਲੈ ਸਕਦਾ ਹੈ। ਕਿਉਂ ਕਰ ਖੋਇਆ ਮਨਮੁਖ ਹੋਇਆ ਗੁਰਮੁਖ ਲਾਧਾ। ਕਿਉਂ ਕਰ ਖੋਇਆ ਮਨਮੁਖ ਹੋਇਆ, ਮਨ ਮੌਜੀ, ਮਨ ਪਿੱਛੇ ਲੱਗਿਆ, ਸੰਸਾਰਕ ਵਸਤੂਆਂ ਇਕੱਠੀਆਂ ਕਰਦਾ, ਆਪਣੇ ਸਵਾਸਾਂ ਦੀ ਪੂੰਜੀ ਉਹਨਾਂ ਵਸਤੂਆਂ ਤੇ ਲਗਾ ਦਿੰਦਾ ਹੈ ਜੋ ਸਾਥ ਨਹੀਂ ਜਾਣੀਆਂ। ਇਸ ਤਰ੍ਹਾਂ ਉਹ ਆਪਣਾ ਨੁਕਸਾਨ ਕਰਦਾ ਹੈ। ਅੰਤ ਕਾਲ ਪਛਤਾਸੀ ਅੰਧੁਲੇ ਜਾਂ ਜਮ ਪਕੜ ਚਲਾਇਆ, ਸਭ ਕੁਛ ਆਪਣਾ ਕਰ ਕਰ ਰਾਖਿਆ, ਖਿਨ ਮੇ ਭਇਆ ਪਰਾਇਆ। ਸ੍ਰੀ ਰਾਗ ਮਹੱਲਾ ਪਹਿਲਾ, ਪੰਨਾ 75 ਤੇ ਅੰਕਿਤ।
ਭਾਵ ਜੋ ਕੁਛ ਉਸਨੇ ਸਾਰੀ ਜ਼ਿੰਦਗੀ ਸੰਸਾਰ ਵਿੱਚ ਇਕੱਠਾ ਕਰਕੇ ਰੱਖਿਆ ਸੀ, ਉਹ ਸਾਰਾ ਉਹਨੂੰ ਉੱਥੇ ਹੀ ਛੱਡ ਕੇ ਜਾਣਾ ਪੈਂਦਾ ਹੈ। ਕਿਉਂ ਕਰ ਲਾਧਾ, ਕਿਵੇਂ ਫਾਇਦਾ ਲੈ ਸਕਦਾ ਹੈ? ਗੁਰਮੁਖ ਲਾਧਾ, ਗੁਰੂ ਸਮਰਪਿਤ, ਗੁਰੂ ਚਰਨੀ ਲੱਗ ਕੇ ਨਾਮ ਦੀ ਕਮਾਈ ਕਰਦਾ ਹੈ, ਜਿਸ ਕਮਾਈ ਨੂੰ ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾਹੇ, ਭਉਜਲ ਬਿਖਮ ਅਸਗਾ ਗੁਰ ਸ਼ਬਦੀ ਪਾਰ ਪਾਹੇ। ਮਹੱਲਾ ਪੰਜਵਾਂ, ਪੌੜੀ, ਪੰਨਾ 962। ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ। ਜੀਵ ਕਿਵੇਂ ਪਵਿੱਤਰ ਹੋ ਸਕਦਾ ਹੈ? ਇਸ ਅੱਗੇ ਅੰਧੇਰਾ ਕਿਉਂ ਹੈ? ਉੱਤਰ ਹੈ, ਸਤਿਗੁਰੂ ਮਿਲੇ ਅੰਧੇਰਾ ਜਾਏ। ਸਤਿਗੁਰੂ ਮਿਲੇ ਅੰਧੇਰਾ ਜਾਏ। ਸੱਚਾ ਗੁਰੂ ਮਿਲਣ ਨਾਲ ਇਹ ਅਗਿਆਨਤਾ ਦਾ ਅੰਧੇਰਾ ਖਤਮ ਹੋ ਜਾਂਦਾ ਹੈ। ਸਤਿਗੁਰੂ ਤਾਂ ਹੀ ਮਿਲਦਾ ਹੈ ਜੇ ਜੀਵ ਪਵਿੱਤਰ ਹੋਵੇ। ਪਵਿੱਤਰ ਹੋਣ ਵਾਸਤੇ ਬਾਬਾ ਨਾਨਕ ਜੀ ਕਹਿੰਦੇ ਹਨ, ਨਾਨਕ ਹਉਮੈ ਮੇਟ ਸਮਾਏ, ਸੁਨ ਨਿਰੰਤਰ ਦੀਜੇ ਬੰਦ, ਉੜੇ ਨਾ ਹੰਸਾ ਪੜੇ ਨਾ ਕੰਧ, ਸਹਿਜ ਗੁਫਾ ਕਰ ਜਾਣੇ ਸਾਚਾ, ਨਾਨਕ ਸਾਚੇ ਭਾਵੇ ਸਾਚਾ। ਭਾਵ ਹੇ ਨਾਨਕ, ਆਪਣੀ ਮੈਂ ਭਾਵ ਆਪਣਾਪਨ ਨੂੰ ਖਤਮ ਕਰ ਦੇ। ਆਪਣਾਪਨ ਖਤਮ ਕਰਕੇ ਸਹਿਜ ਗੁਫਾ ਕਰ, ਭਾਵ ਨਿਜ ਘਰ, ਮਾਇਆ ਤੋਂ ਉਪਰਾਮ ਕਰਕੇ ਨਿਜ ਘਰ ਵਿੱਚ ਮਨ ਨੂੰ ਟਿਕਾ। ਇਸ ਤਰ੍ਹਾਂ ਤੇਰਾ ਮਨ ਨਿਰਮਲ ਹੋ ਜਾਵੇਗਾ। ਸੱਚੇ ਸੁਆਮੀ ਨੂੰ ਨਿਰਮਲ ਹੀ ਚੰਗਾ ਲੱਗਦਾ ਹੈ। ਇਸ ਤਰ੍ਹਾਂ ਤੂੰ ਸੱਚੇ ਸੁਆਮੀ ਦੇ ਚਰਨਾਂ ਨਾਲ ਬੱਝ ਜਾਵੇਂਗਾ, ਤੇਰਾ ਰਾਜਹੰਸ ਮਨ ਨਹੀਂ ਉੱਡੇਗਾ। ਸੱਚਾ ਸੁਆਮੀ ਸਤਿਗੁਰੂ ਆਪ ਹੀ ਹੈ। ਸਤਿਗੁਰੂ ਉਸ ਦਾ ਨਾਮ ਅਨਹਦ ਝਨਕਾਰ ਹੈ। ਪ੍ਰਭ ਕੇ ਸਿਮਰਨ ਅਨਹਦ ਝਨਕਾਰ। ਪ੍ਰਭ ਕੇ ਸਿਮਰਨ ਅਨਹਦ ਝਨਕਾਰ। ਗਉੜੀ ਸੁਖਮਨੀ ਮਹੱਲਾ ਪੰਜਵਾਂ।
ਜੋਗੀਆਂ ਦਾ ਪ੍ਰਸ਼ਨ ਹੈ, ਕਿਸ ਕਾਰਨ ਗ੍ਰਹਿ ਤਜਿਓ ਉਦਾਸੀ? ਤੁਸੀਂ ਘਰ ਕਿਉਂ ਛੱਡਿਆ ਤੇ ਉਦਾਸੀ ਬਣੇ? ਉੱਤਰ ਹੈ, ਗੁਰਮੁਖ ਖੋਜਤ ਭਏ ਉਦਾਸੀ। ਅਸੀਂ ਗੁਰਮੁਖਾਂ ਦੀ ਭਾਲ ਵਿੱਚ ਉਦਾਸੀ ਬਣੇ ਹਾਂ। ਜਿਸ ਗੁਰਮੁਖ ਦੀ ਗੱਲ ਨਾਨਕ ਜੀ ਕਰਦੇ ਹਨ, ਉਹ ਗੁਰਮੁਖ ਉਸ ਸਮੇਂ ਵੀ ਲੱਭਣੇ ਬਹੁਤ ਹੀ ਮੁਸ਼ਕਲ ਸਨ ਅਤੇ ਅਜੋਕੇ ਸਮੇਂ ਵੀ। ਅਸਲ ਵਿੱਚ ਗੁਰਮੁਖ ਅੰਤਰ ਸ਼ਬਦ ਨਿਰੰਤਰ ਨਾਲ ਜੁੜਿਆ ਹੁੰਦਾ ਹੈ, ਜਿਸ ਨੂੰ ਕੋਈ ਵੀ ਜਾਣ ਨਹੀਂ ਸਕਦਾ, ਭਾਵੇਂ ਉਹ ਤੁਹਾਡੇ ਕੋਲ ਆਸ-ਪਾਸ ਹੀ ਕਿਉਂ ਨਾ ਹੋਵੇ। ਕੋਈ ਲਿਬਾਸ ਨਹੀਂ, ਮੁਖ ਤੋਂ ਕੋਈ ਆਵਾਜ਼ ਨਹੀਂ, ਨਾ ਹੀ ਉਹ ਇਨਸਾਨ ਵੱਲੋਂ ਜਾ ਰਹੀ ਬਣਾਈ ਹੋਈ, ਨਾ ਹੀ ਉਹ ਇਨਸਾਨ ਵੱਲੋਂ ਬਣਾਈ ਜਾਈ ਹੋਈ ਧਾਰਮਿਕ ਸਥਾਨ 'ਤੇ ਜਾਂਦਾ ਹੈ। ਫਿਰ ਥੋੜ੍ਹੀ ਜਿਹੀ ਚੰਗੀ ਤਰ੍ਹਾਂ ਜਾਣ ਲਓ, ਜਿਹੜਾ ਗੁਰਮੁਖ ਹੈ ਉਹ ਜੋ ਇਨਸਾਨ ਨੇ ਧਾਰਮਿਕ ਸਥਾਨ ਬਣਾਏ ਹੋਏ ਹਨ ਜਿੰਨੇ ਵੀ, ਉਹਨਾਂ 'ਤੇ ਉਹ ਨਹੀਂ ਜਾਂਦਾ, ਕਿਉਂਕਿ ਉਹਨੂੰ ਅਸਲ ਧਾਰਮਿਕ ਸਥਾਨ, ਅਸਲ ਗੁਰਦੁਆਰਾ, ਅਸਲ ਠਾਕੁਰ ਦੁਆਰਾ ਮਿਲ ਗਿਆ ਹੁੰਦਾ ਹੈ ਅਤੇ ਉਹ ਹਮੇਸ਼ਾ ਉੱਥੇ ਹੀ ਰਹਿੰਦਾ ਹੈ। ਕਿਸ ਕਾਰਨ ਇਹ ਭੇਖ ਨਿਵਾਸੀ? ਕਿਉਂ ਇਸ ਉਦਾਸੀ ਭੇਖ ਧਾਰਿਆ ਹੋਇਆ ਹੈ? ਉੱਤਰ ਹੈ, ਦਰਸ਼ਨ ਕੇ ਤਾਈਂ ਭੇਖ ਨਿਵਾਸੀ। ਜਿਸ ਗੁਰਮੁਖ ਦੀ ਉੱਪਰਲੇ ਸਵਾਲ ਵਿੱਚ ਵਿਆਖਿਆ ਕੀਤੀ, ਉਸ ਗੁਰਮੁਖ ਦੇ ਦਰਸ਼ਨਾਂ ਵਾਸਤੇ ਇਹ ਭੇਖ ਧਾਰਿਆ ਹੈ। ਜੋਗੀਆਂ ਦਾ ਅਗਲਾ ਸਵਾਲ ਹੈ, ਕਿਸ ਵਖਰ ਕੇ ਤੁਮ ਵਣਜਾਰੇ? ਤੁਸੀਂ ਕਿਸ ਸੌਦੇ ਦੇ ਵਪਾਰੀ ਹੋ? ਨਾਨਕ ਜੀ ਦਾ ਉੱਤਰ ਹੈ, ਸਾਚ ਵਖਰ ਕੇ ਹਮ ਵਣਜਾਰੇ। ਅਸੀਂ ਸੱਚੇ ਗੁਰੂ ਦੇ ਨਾਮ ਦੇ ਵਪਾਰੀ ਹਾਂ। ਕਿਸ ਗੁਰੂ ਦੇ? ਸੱਚਾ ਕਿਹੜਾ ਗੁਰੂ ਹੈ? ਸਿਮਰ ਸਿਮਰ ਤਾਂ ਕਉ ਹਉ ਜੀਵਾਂ, ਸਿਮਰ ਸਿਮਰ ਤਾਂ ਕਉ ਹਉ ਜੀਵਾਂ, ਚਰਨ ਕਮਲ ਤੇਰੇ ਧੋਇ ਧੋਇ ਪੀਵਾਂ। ਪੰਨਾ 740 ਤੇ ਅੰਕਿਤ। ਸਿਮਰ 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 ਨਾਮ ਜੀਵਾਂ, ਤਨ ਮਨ ਹੋਏ ਨਿਹਾਲਾ। ਸਿਮਰ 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 ਨਾਮ ਜੀਵਾਂ, ਤਨ ਮਨ ਹੋਏ ਨਿਹਾਲਾ, ਚਰਨ ਕਮਲ ਤੇਰੇ ਧੋਏ ਧੋਏ ਪੀਵਾਂ, ਮੇਰੇ ਸਤਿਗੁਰੂ ਦੀਨ ਦਿਆਲਾ। ਪੰਨਾ 749।
ਸਤਿਗੁਰੂ ਮੇਰਾ ਸਦਾ ਸਦਾ, ਉਹ ਇਸ ਸਤਿਗੁਰੂ ਦੇ ਨਾਮ ਦੀ ਗੱਲ ਕਰਦੇ ਨੇ ਪਏ। ਸਤਿਗੁਰੂ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ। ਸਤਿਗੁਰੂ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਸਭ ਮੇ ਰਹਿਆ ਸਮਾਏ। ਪੰਨਾ 758। ਜੋ ਸਤਿਗੁਰੂ ਸਭ ਵਿੱਚ ਸਮਾਇਆ ਹੋਇਆ ਹੈ, ਅਸੀਂ ਉਸ ਗੁਰੂ ਦੇ ਨਾਮ ਦੇ ਵਪਾਰੀ ਹਾਂ। ਅੱਗੇ ਜੋਗੀਆਂ ਦਾ ਸਵਾਲ ਹੈ, ਕਿਉ ਕਰ ਸਾਥ ਲੰਘਾਵੋ ਪਾਰੇ। ਤੁਸੀਂ ਆਪਣੇ ਸਾਥੀਆਂ ਨੂੰ ਕਿਸ ਤਰ੍ਹਾਂ ਦੁੱਤਰ ਸਾਗਰ ਪਾਰ ਲੰਘਾਵੋਗੇ? ਸੰਸਾਰ ਤੋਂ ਪਾਰ ਲੰਘਣ ਵਾਸਤੇ ਤੁਸੀਂ ਕਿਹੜਾ ਰਾਹ ਦੱਸਿਆ ਹੈ? ਬਾਬਾ ਨਾਨਕ ਜੀ ਦਾ ਉੱਤਰ ਹੈ, ਨਾਨਕ ਗੁਰਮੁਖ ਉਤਰਸ ਪਾਰੇ। ਨਾਨਕ ਜੀ ਕਹਿੰਦੇ ਹਨ, ਗੁਰੂ ਸਮਰਪਿਤ ਨੂੰ ਪਾਰ ਗੁਰੂ ਦੇ ਨਾਮ ਨੇ ਹੀ ਲੰਘਾ ਦੇਣਾ ਹੈ। ਗੁਰੂ ਸਮਰਪਿਤ ਨੂੰ ਪਾਰ ਗੁਰੂ ਦੇ ਨਾਮ ਨੇ ਹੀ ਲੰਘਾ ਦੇਣਾ ਹੈ। ਨਾਨਕ ਵਿਚਾਰ ਚੈਨਲ ਦਾ ਮੰਤਵ ਬਾਬਾ ਨਾਨਕ ਦੇ ਸ਼ਬਦ ਸੁਰਤ ਦਾ ਪ੍ਰਚਾਰ ਕਰਨਾ ਹੈ। ਬਾਬਾ ਨਾਨਕ ਜੀ ਦਾ ਮਿਸ਼ਨ ਸ਼ਬਦ ਸੁਰਤ ਦਾ ਪ੍ਰਚਾਰ ਕਰਨਾ ਹੈ। ਏਕ ਓੰਕਾਰ ਸਤਿਗੁਰੂ ਪ੍ਰਸਾਦ ਦਾ ਪ੍ਰਚਾਰ ਕਰਨਾ ਹੈ। ਆਪ ਨੇ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।